Sajan Lopon present.
ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ ਮੇਰਾ। ਅਲਫ ਅੰਦਰੋਂ ਉੱਪਰੋਂ ਰਹੇ ਸੱਚਾ, ਤੀਜੀ ਸੱਚ ਦੇ ਨਾਲ ਪ੍ਰੀਤ ਹੋਵੇ। ਜਿਉਣਾ ਸਫਲ ਹੈ ਉਸ ਹੀ ਜ਼ਿੰਦਗੀ ਦਾ, ਦੇਸ ਸੇਵਾ ਦੇ ਵਿੱਚ ਬਤੀਤ ਹੋਵੇ। ਆਓ ਮਗਰੋਂ ਯਾਦ ਕਰਦਾ ਜੱਗ ਰਹੇ ਜੀਨੋ, ਐਸੀ ਆਤਮਾ ਅਮਰ ਸੁਰਜੀਤ ਹੋਵੇ। ਪਿੱਛੋਂ ਦੁਨੀਆ ਨੂੰ ਦਰਬਾਰ ਸਿੰਘਾਂ, ਦੱਸ ਗਿਆ ਪ੍ਰੇਮ ਦੀ ਰੀਤ ਹੋਵੇ, ਦੱਸ ਗਿਆ ਪ੍ਰੇਮ ਦੀ ਰੀਤ ਹੋਵੇ।
ਵੇਖੇ ਬਹੁਤ ਪ੍ਰੇਮ ਪ੍ਰੇਮੀਆਂ ਦੇ, ਮਿਲਦਾ ਦਿਲ ਜਾਨੀ ਕੋਈ ਕੋਈ। ਔਰ ਰਿਸ਼ੀ ਮੁਨੀ ਮਹਾਤਮਾ ਬਹੁਤ ਹੁੰਦੇ, ਹੁੰਦਾ ਬ੍ਰਹਮ ਗਿਆਨੀ ਕੋਈ ਕੋਈ। ਬਹੁਤ ਵੇਖਿਆ ਦਾਤਿਆਂ ਦਾਨੀਆਂ ਨੂੰ, ਪਰ ਪੁੱਤਰਾਂ ਦਾ ਦਾਨੀ ਕੋਈ ਕੋਈ। ਆਉ ਦਸ਼ਮੇਸ਼ ਵਾਂਗੂ ਦਰਬਾਰ ਸਿੰਘਾ, ਕਰਦਾ ਹੈ ਕੁਰਬਾਨੀ ਕੋਈ ਕੋਈ, ਕਰਦਾ ਹੈ ਕੁਰਬਾਨੀ ਕੋਈ ਕੋਈ।
ਪਰਮ ਸਤਿਕਾਰਯੋਗ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਬਿਰਾਜਮਾਨ ਹੋਈ ਸਾਧ ਸੰਗਤ, ਆਓ ਰਚਨਾ ਕਰੀਏ ਪਵਿੱਤਰ। ਜਥੇ ਨੂੰ ਦਿਓ ਬੋਲਣ ਦੀ ਪ੍ਰਵਾਨਗੀ। ਆਖੋ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਯਾਦ ਜਿਨ੍ਹਾਂ ਦੀ ਦਿਲਾਂ ਨੂੰ ਖੁਸ਼ ਰੱਖੇ, ਜੇਕਰ ਹੋਣ ਪਿਆਰ ਤਾਂ ਹੋਣ ਐਸੇ, ਰਾਜ ਜਿਨ੍ਹਾਂ ਦੇ ਦਿਲਾਂ ਦਾ ਇੱਕ ਹੋਵੇ। ਜੇਕਰ ਹੋਣ ਦਾਤਾਰ ਤਾਂ ਹੋਣ ਐਸੇ, ਜਿਹਦੇ ਦਰ ਤੋਂ ਮੁੜੇ ਨਾ ਕੋਈ ਖਾਲੀ। ਜੇਕਰ ਹੋਣ ਦਾਤਾਰ ਤਾਂ ਹੋਣ ਐਸੇ, ਸਾਂਝੇ ਸਭ ਦੇ ਹੋਣ ਦਰਬਾਰ ਸਿੰਘਾ। ਜੇਕਰ ਹੋਣ ਅਵਤਾਰ ਤਾਂ ਹੋਣ ਐਸੇ। ਧੰਨ ਧੰਨ ਸਾਹਿਬ ਸ੍ਰੀ guru gobind singh ji ਮਹਾਰਾਜ, ਜਿਨ੍ਹਾਂ ਦਾ ਥੋੜੇ ਦਿਨਾਂ ਨੂੰ ਅਵਤਾਰ ਦਿਹਾੜਾ ਆ ਰਿਹਾ। ਸ੍ਰੀ guru gobind singh ji ਮਹਾਰਾਜ ਦੇ ਅਵਤਾਰ ਦਿਹਾੜੇ ਦੀਆਂ ਸਾਰੀਆਂ ਗੁਰਸੰਗਤਾਂ ਨੂੰ ਜਥੇ ਵੱਲੋਂ ਲੱਖ ਲੱਖ ਵਾਰ ਮੁਬਾਰਕਾਂ ਵਧਾਈਆਂ ਹੋਣ। ਸਤਿਗੁਰੂ ਸਾਰੀਆਂ ਗੁਰਸੰਗਤਾਂ ਤੇ ਮਿਹਰ ਭਰਿਆ ਹੱਥ ਰੱਖੇ। ਅੱਜ ਦੇ ਦੀਵਾਨ ਵਿੱਚ ਦਸ਼ਮੇਸ਼ ਪਾਤਸ਼ਾਹ ਦੇ ਜੀਵਨ ਦੇ ਵਿੱਚੋਂ ਉਹਨਾਂ ਦੇ ਅਵਤਾਰ ਦਿਹਾੜੇ ਨੂੰ ਸਮਰਪਿਤ ਜਥੇ ਵੱਲੋਂ ਇੱਕ ਕਾਵਿ ਕਹਿ ਜਾਣੀ ਆ। ਗੱਲ ਉਹ ਸਮੇਂ ਦੀ ਆ ਜਦੋਂ ਦਸ਼ਮੇਸ਼ ਪਾਤਸ਼ਾਹ guru gobind singh ji ਮਹਾਰਾਜ 1666 ਈਸਵੀ ਦੇ ਵਿੱਚ ਪਟਨੇ ਦੀ ਧਰਤੀ ਤੇ ਪਿਤਾ ਗੁਰੂ ਤੇਗ ਬਹਾਦਰ ਮਹਾਰਾਜ, ਸਤਿਕਾਰਯੋਗ ਮਾਤਾ ਗੁਜਰੀ ਜੀ, ਉਹਨਾਂ ਦੇ ਗ੍ਰਹਿ ਵਿਖੇ ਪਾਤਸ਼ਾਹ ਨੇ ਅਵਤਾਰ ਧਾਰਿਆ। ਸਾਰੇ ਜਗਤ ਮੰਡਲ ਦੀਆਂ ਗੁਰਸੰਗਤਾਂ ਨੇ ਵਧਾਈਆਂ ਦਿੱਤੀਆਂ। ਦੇਵੀ ਦੇਵਤੇ ਅਰਸ਼ਾਂ ਚੋਂ ਫੁੱਲਾਂ ਦੀ ਬਾਰਿਸ਼ ਕਰ ਰਹੇ ਨੇ। ਖੁਸ਼ੀਆਂ ਹੋਈਆਂ ਜਗਤ ਮੰਡਲ ਨੂੰ। ਗੁਰੂ ਤੇਗ ਬਹਾਦਰ ਮਹਾਰਾਜ ਅਸਾਮ ਦੀ ਧਰਤੀ ਤੇ ਗੁਰਸੰਗਤਾਂ ਨੂੰ ਤਾਰਨ ਗਏ ਹੋਏ ਸਨ ਜਦੋਂ ਪਾਤਸ਼ਾਹ ਦਾ ਅਵਤਾਰ ਹੁੰਦਾ ਏ। ਇਧਰ ਘੁੜਾਮ ਦੇ ਰਹਿਣ ਵਾਲਾ ਇੱਕ ਫਕੀਰ ਮੁਸਲਮਾਨ, ਜਿਹਦਾ ਇਤਿਹਾਸ ਦੇ ਵਿੱਚ ਨਾਂ ਦੱਸਿਆ ਭੀਖਣ ਸ਼ਾਹ, ਭੀਖਣ ਸ਼ਾਹ ਨਾਂ ਦੱਸਿਆ। 250-300 ਚੇਲੇ ਘੁੜਾਮ ਦੀ ਧਰਤੀ ਤੇ ਰਹਿ ਰਿਹਾ। ਉਹਨੂੰ ਹੁੰਦਿਆਂ ਅਲਹਾਮ ਪਾਤਸ਼ਾਹ ਦੇ ਆਉਣ ਦੇ। ਅੱਗੇ ਰੋਜ਼ਾਨਾ ਉਹ ਛਿਪਦੀ ਵੱਲ ਨੇ ਮੂੰਹ ਕਰਕੇ ਪਿਆਰਿਓ ਨਮਾਜ਼ ਅਦਾ ਕਰਦਾ ਏ। ਅੱਜ ਉਹ ਦਿਨ ਆਇਆ ਜਦੋਂ ਭੀਖਣ ਸ਼ਾਹ ਚੜ੍ਹਦੀ ਵੱਲ ਨੂੰ ਮੁਖ ਕਰਕੇ ਉਸ ਅੱਲਾ ਦੀ ਬੰਦਗੀ ਕਰ ਰਿਹਾ ਏ। ਚੇਲੇ ਦੇਖਦੇ ਆ, ਇੱਕ ਦੂਜੇ ਤੇ ਕੂਹਣੀਆਂ ਮਾਰਦੇ ਆ ਬਈ ਇਹ ਫਕੀਰ ਜੀ ਨੂੰ ਕੀ ਹੋ ਗਿਆ, ਅੱਜ ਪੁੱਠੇ ਪਾਸੇ ਖੜ ਕੇ ਨਮਾਜ਼ ਅਦਾ ਕਰ ਰਹੇ ਨੇ। ਪੁੱਛਣਾ ਕੀਤਾ ਚੇਲਿਆਂ ਨੇ, ਗੁਰੂ ਜੀ ਅੱਜ ਤੁਹਾਡੀ ਸਿਹਤ ਠੀਕ ਆ, ਕੋਈ ਸਰੀਰ ਢਿੱਲਾ ਮੱਠਾ ਤਾਂ ਨਹੀਂ? ਉਹ ਕਹਿੰਦਾ ਚੇਲਿਓ ਦੱਸੋ ਕੀ ਗੱਲ ਆ, ਮੈਂ ਤੰਦਰੁਸਤ ਹਾਂ, 9 ਬਾਰ 9 ਆ। ਕਹਿੰਦੇ ਗੁਰੂ ਜੀ ਅੱਗੇ ਰੋਜ਼ਾਨਾ ਤੁਸੀਂ ਛਿਪਦੀ ਵੱਲ ਮੂੰਹ ਕਰਕੇ ਨਮਾਜ਼ ਅਦਾ ਕਰਦੇ ਹੋ, ਅੱਜ ਪਹਿਲੀ ਵਾਰ ਤੁਹਾਨੂੰ ਦੇਖਿਆ ਚੜ੍ਹਦੀ ਵੱਲ ਮੁਖ ਕਰਕੇ ਨਮਾਜ਼ ਅਦਾ ਕਰ ਰਹੇ ਆ, ਇਹਦਾ ਕਾਰਨ ਦੱਸੋ। ਭੀਖਣ ਸ਼ਾਹ ਉਸ ਪ੍ਰਭੂ ਪਰਮਾਤਮਾ ਦੀ ਯਾਦ ਵਿੱਚ ਜੁੜ ਕੇ ਹੱਥ ਜੋੜੇ ਆ, ਆਪਣੇ ਚੇਲਿਆਂ ਨੂੰ ਕਹਿੰਦਾ ਅੱਜ ਤੋਂ ਮੇਰਾ ਅੱਲਾਹ ਤਾਲਾ ਚੜ੍ਹਦੀ ਵੱਲ ਇੱਧਰ ਅਵਤਾਰ ਧਾਰ ਕੇ ਪ੍ਰਗਟ ਹੋਇਆ।
ਅੱਜ ਮੈਂ ਸਭ ਛੱਡਤੀ ਤਸਵੀਂ ਫੇਰਨੀ, ਮੇਰਾ ਅੱਲਾ ਮੌਲਾ ਅਵਤਾਰ ਧਾਰਨ ਕਰਕੇ ਆਇਆ। ਉਹ ਸੰਕਿਆ ਦੇ ਵਿੱਚ ਪੈ ਗਏ। ਚੇਲੇ ਕਹਿੰਦੇ, ਗੁਰੂ ਜੀ ਸਾਨੂੰ ਵੀ ਦਰਸ਼ਨ ਕਰਾਓ, ਜਿਨ੍ਹਾਂ ਦੀ ਯਾਦ ਵਿੱਚ ਤਾੜੀਆਂ ਲਾ ਕੇ ਬੈਠੇ ਹੋ, ਸਾਨੂੰ ਵੀ ਜ਼ਰੂਰ ਦਰਸ਼ਨ ਕਰਾਓ। ਭੀਖਣ ਸ਼ਾਹ ਨੇ ਚੇਲੇ ਤਿਆਰ ਕੀਤੇ। ਚੇਲੇ ਤਿਆਰ ਕਰਕੇ ਮੰਜ਼ਲੋਂ ਮੰਜ਼ਲੀ ਤੁਰਿਆ ਆ ਰਿਹਾ ਕਿੱਧਰ ਨੂੰ? ਉਸ ਧਰਤੀ ਤੇ, ਪਟਨੇ ਦੀ ਧਰਤੀ ਵੱਲ ਨੂੰ ਆ ਰਿਹਾ। ਕਾਫੀ ਦਿਨਾਂ ਬਾਅਦ ਜਦੋਂ ਭੀਖਣ ਸ਼ਾਹ ਚੇਲਿਆਂ ਸਮੇਤ ਉਸ ਪਟਨੇ ਦੀ ਧਰਤੀ ਤੇ ਕਦਮ ਰੱਖਦਾ ਨਾ, ਆਉਣ ਸਾਰ ਪਹਿਲਾਂ ਪਟਨੇ ਦੀ ਧਰਤੀ ਨੂੰ ਨਮਸਕਾਰ ਕਰਦਾ, ਪਟਨੇ ਦੀ ਧਰਤੀ ਦੀ ਧੂੜੀ ਚੱਕ ਕੇ ਮਸਤਕ ਨੂੰ ਲਾਉਂਦਾ, ਕਹਿੰਦਾ ਚੇਲਿਓ ਆਪਣੇ ਚੰਗੇ ਭਾਗ ਨੇ, ਚੰਗੇ ਕਰਮ ਨੇ, ਆਪਾਂ ਇਸ ਧਰਤੀ ਤੇ ਆਏ ਆ ਜਿੱਥੇ ਦਸ਼ਮੇਸ਼ ਪਾਤਸ਼ਾਹ ਨੇ ਅਵਤਾਰ ਧਾਰਨ ਕੀਤਾ। ਮੰਜ਼ਲੋਂ ਮੰਜ਼ਲੀ ਕਿੱਥੇ ਪਹੁੰਚੇ? ਪਾਤਸ਼ਾਹ ਦੇ ਗ੍ਰਹਿ ਵਿਖੇ ਪਹੁੰਚ ਗਏ। ਅੱਗੇ ਕੀ ਦੇਖਦੇ ਆ? ਗੁਰਸੰਗਤਾਂ ਦਾ ਇਕੱਠ, ਭੀੜਾਂ ਜੁੜੀਆਂ, ਵਧਾਈਆਂ ਚਾਰੇ ਪਾਸੇ ਹੋ ਰਹੀਆਂ। ਮਾਮਾ ਕਿਰਪਾਲ ਚੰਦ, ਮਾਤਾ ਨਾਨਕੀ ਜੀ, ਮਾਤਾ ਗੁਜਰੀ ਜੀ ਥਾਲ ਭਰ ਭਰ ਕੇ ਗਰੀਬਾਂ ਗੁਰਬਿਆਂ ਨੂੰ ਵੰਡ ਰਹੇ ਨੇ। ਕਿਧਰੇ ਲੰਗਰ ਚੱਲ ਰਹੇ ਨੇ, ਵਧਾਈਆਂ ਦੇ ਰਹੀਆਂ ਗੁਰਸੰਗਤਾਂ। ਭੀਖਣ ਸ਼ਾਹ ਨੇ ਵੀ ਅਲਖ ਜਗਾਤੀ। ਮਾਮਾ ਕਿਰਪਾਲ ਚੰਦ ਨੂੰ ਬੇਨਤੀ ਕਰਦਾ, ਉਹ ਕਹਿੰਦਾ ਰਿਸ਼ੀ ਜੀ ਭੋਜਨ ਪਦਾਰਥ ਛਕਣਾ ਤਾਂ ਬੈਠ ਜਾਓ, ਜੇ ਕੋਈ ਹੋਰ ਪਦਾਰਥ ਦੀ ਲੋੜ ਆ ਉਹ ਲੈ ਲਓ। ਉਹ ਕਹਿੰਦੇ ਸਿੱਖਾ ਗੁਰਮੁਖਾ, ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ, ਸਾਡੀ ਭੁੱਖ ਵੀ ਮਰ ਚੁੱਕੀ ਆ, ਸਾਨੂੰ ਕਿਸੇ ਵੀ ਸਮਾਨ ਤਮਾਨ ਦੀ ਲੋੜ ਨਹੀਂ, ਅਸੀਂ ਤਾਂ ਉਸ ਪਰਿਪੂਰਨ ਪਰਮਾਤਮਾ ਦੇ ਦਰਸ਼ਨ ਕਰਨੇ ਆ, ਦਰਸ਼ਨ ਕਰਵਾ ਦਿਓ ਮੈਨੂੰ ਦੁਨੀਆ ਦੇ ਬਾਲੀ ਦਾ। ਕਹਿੰਦਾ ਦਿਲ ਚੋਂ ਅੰਦਰੂਨੀ ਤਾਰਾਂ ਦਿਲ ਦੇ ਵਿੱਚ ਖੜਕਦੀਆਂ, ਦਿਲਬਰ ਨੂੰ ਮਿਲਣਾ ਛੇਤੀ ਅੱਖੀਆਂ ਆ ਭੜਕਦੀਆਂ, ਬੁਝਿਆ ਮਨ ਰੌਸ਼ਨ ਹੋਇਆ ਦੀਪਕ ਦੀਵਾਲੀ ਦਾ, ਦਰਸ਼ਨ ਕਰਵਾ ਦਿਓ ਮੈਨੂੰ ਦੁਨੀਆ ਦੇ ਬਾਲੀ ਦਾ। ਜਿਵੇਂ ਭੀਖਣ ਸ਼ਾਹ ਮਾਮੇ ਕਿਰਪਾਲ ਚੰਦ ਨੂੰ, ਮਾਤਾ ਗੁਜਰੀ ਜੀ ਨੂੰ, ਮਾਤਾ ਨਾਨਕੀ ਜੀ ਨੂੰ ਬੇਨਤੀਆਂ ਕਰਦਾ, ਉਹਨਾਂ ਲਾਈਨਾਂ ਨੂੰ ਮੇਰਾ ਸਾਥੀ ਭਾਈ ਕੁਲਵਿੰਦਰ ਸਿੰਘ ਦੀਵਾਨਾ, ਸਵਰਨ ਸਿੰਘ ਰੋਡੇ, ਦਾਸ ਪਰਮਜੀਤ ਸਿੰਘ ਪੰਮਾ ਲੋਪੋ ਵਾਲੇ ਜਥੇ ਤੋਂ ਸੁਣੋ ਬਈ ਦਰਸ਼ਨ ਕਰਵਾ ਦਿਓ ਮੈਨੂੰ ਦੁਨੀਆ ਦੇ ਬਾਲੀ ਦਾ। ਉਹ ਭੀਖਣ ਸ਼ਾਹ ਅਰਜ਼ਾਂ ਕਰਦਾ ਤੇਰੇ ਦਰ ਆ ਕੇ ਜੀ, ਕਰਤੇ ਅਲਹਾਮ ਪਾਤਸ਼ਾਹ ਸੁੱਤਿਆਂ ਜਗਾ ਕੇ ਜੀ। ਕੌਤਕ ਅਨੋਖਾ ਦੇਖਿਆ ਸ਼ਾਨ ਨਰਾਲੀ ਦਾ, ਦਰਸ਼ਨ ਕਰਵਾ ਦਿਓ ਮੈਨੂੰ ਦੁਨੀਆ ਦੇ ਵਾਲੀ ਦਾ, ਦਰਸ਼ਨ ਕਰਵਾ ਦਿਓ ਛੇਤੀ।
ਓ ਮਾਮੇ ਕਿਰਪਾਲ ਕੋਲ ਸੀ, ਖੜ ਗਿਆ ਹੱਥ ਜੋੜ ਕੇ, ਖਾਲੀ ਨਾ ਮੁੜਨਾ ਇਥੋਂ ਇਹਦਾ ਦਰ ਛੋੜ ਕੇ। ਖੈਰਾਂ ਪਾ ਮਾਣ ਵਧਾ ਦਿਓ ਕਾਸ਼ੇ ਪਏ ਖਾਲੀ ਦਾ, ਦਰਸ਼ਨ ਕਰਵਾ ਦਿਓ ਮੈਨੂੰ ਦੁਨੀਆ ਦੇ ਬਾਲੀ ਦਾ, ਦਰਸ਼ਨ ਕਰਵਾ ਦਿਓ ਮੈਨੂੰ।
ਉਹ ਭੀਖਣ ਸ਼ਾਹ ਅਰਜ਼ਾਂ ਕਰਦਾ ਤੇਰੇ ਦਰ ਆ ਕੇ ਜੀ, ਕਰਤੇ ਅਲਹਾਮ ਪਾਤਸ਼ਾਹ ਸੁੱਤਿਆਂ ਜਗਾ ਕੇ ਜੀ। ਕੌਤਕ ਅਨੋਖਾ ਦੇਖਿਆ ਸ਼ਾਨ ਨਰਾਲੀ ਦਾ, ਦਰਸ਼ਨ ਕਰਵਾ ਦਿਓ ਮੈਨੂੰ ਦੁਨੀਆ ਦੇ ਵਾਲੀ ਦਾ, ਦਰਸ਼ਨ ਕਰਵਾ ਦਿਓ ਛੇਤੀ।
ਓ ਮਾਮੇ ਕਿਰਪਾਲ ਕੋਲ ਸੀ, ਖੜ ਗਿਆ ਹੱਥ ਜੋੜ ਕੇ, ਖਾਲੀ ਨਾ ਮੁੜਨਾ ਇਥੋਂ ਇਹਦਾ ਦਰ ਛੋੜ ਕੇ। ਖੈਰਾਂ ਪਾ ਮਾਣ ਵਧਾ ਦਿਓ ਕਾਸੇ ਪਏ ਖਾਲੀ ਦਾ, ਦਰਸ਼ਨ ਕਰਵਾ ਦਿਓ ਮੈਨੂੰ ਦੁਨੀਆ ਦੇ ਬਾਲੀ ਦਾ, ਦਰਸ਼ਨ ਕਰਵਾ ਦਿਓ ਮੈਨੂੰ।
ਉਹ ਦਿਲ ਚੋਂ ਅੰਦਰੂਨੀ ਧਾਰਾਂ ਦਿਲ ਦੇ ਵਿੱਚ ਖੜਕਦੀਆਂ, ਦਿਲਬਰ ਨੂੰ ਮਿਲਣਾ ਛੇਤੀ ਅੱਖੀਆਂ ਸੀ ਭੜਕਦੀਆਂ, ਦਿਲਬਰ ਨੂੰ ਮਿਲਣਾ ਛੇਤੀ ਅੱਖੀਆਂ ਸੀ ਭੜਕਦੀਆਂ। ਬੁਝਿਆ ਮਨ ਰੋਸ਼ਨ ਹੋਇਆ, ਬੁਝਿਆ ਮਨ ਰੋਸ਼ਨ ਹੋਇਆ ਦੀਪਕ ਦੀਵਾਲੀ ਦਾ, ਦਰਸ਼ਨ ਕਰਵਾ ਦਿਓ ਮੈਨੂੰ ਦੁਨੀਆ ਦੇ ਵਾਲੀ ਦਾ, ਦਰਸ਼ਨ ਕਰਵਾ ਦਿਓ ਛੇਤੀ।
ਉਹ ਦੋ ਕੁੱਜੀਆਂ ਹੱਥ ਵਿੱਚ ਫੜ ਕੇ, ਦੋ ਕੁੱਜੀਆਂ ਹੱਥ ਵਿੱਚ ਫੜ ਕੇ ਅੰਦਰ ਜਾ ਵੜਿਆ ਹੈ। ਗੋਬਿੰਦ ਨੇ ਦੋਨਾਂ ਉੱਪਰ ਕੋਮਲ ਹੱਥ ਧਰਿਆ ਹੈ। ਪਲ ਵਿੱਚ ਸੀ ਦੇਤਾ ਉੱਤਰ ਓਏ, ਪਲ ਵਿੱਚ ਸੀ ਦੇਤਾ ਉੱਤਰ ਭੀਖਣ ਸਵਾਲੀ ਦਾ, ਦਰਸ਼ਨ ਕਰਵਾ ਦਿਓ ਮੈਨੂੰ ਦੁਨੀਆ ਦੇ ਬਾਲੀ ਦਾ, ਦਰਸ਼ਨ ਕਰਵਾ ਦਿਓ ਕੇਰਾਂ।
ਉਹ ਦਰਸ਼ਨ ਕਰ ਮੁੱਕ ਗਈ ਮੰਜ਼ਲ ਜਨਮਾਂ ਤੋਂ ਰਾਹੀ ਦੀ, ਪੈ ਗਈ ਜਦ ਨਜ਼ਰ ਸਵੱਲੀ ਭੀਖਣ ਤੇ ਮਾਹੀ ਦੀ, ਪੈ ਗਈ ਜਦ ਨਜ਼ਰ ਸਵੱਲੀ ਭੀਖਣ ਛੇ ਮਾਹੀ ਦੀ। ਸੁੱਕਾ ਅੱਜ ਹਰਾ ਹੋ ਗਿਆ, ਸੁੱਕਾ ਅੱਜ ਹਰਾ ਹੋ ਗਿਆ ਬਾਗ ਜਿਉਂ ਮਾਲੀ ਦਾ, ਦਰਸ਼ਨ ਕਰਵਾ ਦਿਓ ਮੈਨੂੰ ਦੁਨੀਆ ਦੇ ਵਾਲੀ ਦਾ, ਦਰਸ਼ਨ ਕਰਵਾ ਦਿਓ ਮੈਨੂੰ।
ਉਹ ਤਸਬੀਹ ਚੱਕ ਪਾਲ ਰਿਹਾ ਸੀ, ਇਹੀ ਮਹਾਰਾਜ ਹੈ, ਮੱਕਾ ਮੇਰਾ ਪਾਕ ਨਮਾਜ਼ ਹੈ, ਮੱਕਾ ਮਦੀਨਾ ਮੇਰਾ ਪਾਕ ਨਮਾਜ਼ ਹੈ। ਲੋਪੋ ਮੁੱਲ ਪੈਂਦਾ ਪੰਮਿਆ ਓਏ, ਲੋਪੋ ਮੁੱਲ ਪੈਂਦਾ ਪੰਮਿਆ, ਘਾਲਣਾ ਘਾਲੀ ਦਾ।
ਦਰਸ਼ਨ ਕਰਵਾ ਦਿਓ ਮੈਨੂੰ ਦੁਨੀਆ ਦੇ ਵਾਲੀ ਦਾ, ਦਰਸ਼ਨ ਕਰਵਾ ਦਿਓ ਮੈਨੂੰ।
ਦਰਸ਼ਨ ਕਰਵਾ ਦਿਓ ਮੈਨੂੰ ਦੁਨੀਆ ਦੇ ਬਾਲੀ ਦਾ। ਜਦੋਂ ਪਾਤਸ਼ਾਹ ਦੇ ਕੀਤੇ ਨਾ ਦਰਸ਼ਨ, ਚੇਲਿਆਂ ਨੇ ਸ਼ੰਕਾ ਕੀਤੀ, ਕਹਿੰਦੇ ਗੁਰੂ ਜੀ ਸਾਨੂੰ ਕੀ ਪਤਾ ਲੱਗੂ ਇਹ ਹਿੰਦੂਆਂ ਦਾ ਪੀਰ ਆ ਕਿ ਮੁਸਲਮਾਨਾਂ ਦਾ ਪੀਰ ਆ। ਦੋ ਕੁਜੀਆਂ ਹੱਥ ਵਿੱਚ ਫੜ ਕੇ ਅੰਦਰ ਜਾ ਵੜਿਆ ਹੈ, ਗੋਬਿੰਦ ਨੇ ਦੋਹਾਂ ਉੱਪਰ ਕੋਮਲ ਹੱਥ ਧਰਿਆ ਹੈ। ਪਲ ਵਿੱਚ ਸੀ ਦੇਤਾ ਉੱਤਰ ਭੀਖਣ ਸਵਾਲੀ ਦਾ, ਦਰਸ਼ਨ ਕਰਵਾ ਦਿਓ ਮੈਨੂੰ ਦੁਨੀਆ ਦੇ ਬਾਲੀ ਦਾ। ਜਦੋਂ ਭੀਖਣ ਸ਼ਾਹ ਦੋ ਕੁਜੀਆਂ, ਇੱਕ ਵਿੱਚ ਦੁੱਧ ਪਾਇਆ ਹੋਇਆ, ਇੱਕ ਵਿੱਚ ਪਾਣੀ ਪਾਇਆ ਹੋਇਆ, ਦੋ ਕੁਜੀਆਂ ਲੈ ਕੇ ਪਾਤਸ਼ਾਹ ਦੇ ਅੱਗੇ ਹੋਇਆ ਨਾ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਦੋਨੋਂ ਹੀ ਕਮਲ, ਦੋਨੋਂ ਹੀ ਹੱਥ ਦੋਨੋਂ ਕੁੱਜੀਆਂ ਤੇ ਰੱਖਤੇ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਭੀਖਣ ਸ਼ਾਹ ਕਹਿੰਦਾ ਚੇਲਿਆਂ ਨੂੰ, ਚੇਲਿਓ ਇਹ ਹਿੰਦੂਆਂ ਤੇ ਮੁਸਲਮਾਨਾਂ ਦਾ ਸਾਂਝਾ ਪੀਰ ਹੋਵੇਗਾ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਇਹਨਾਂ ਕੁਝ ਕਹਿੰਦੇ ਖਿਮਾ ਦੇ ਜਾਚਕ, ਇੰਨੀ ਹਾਜ਼ਰੀ ਜਥੇ ਦੀ ਕਰੋ ਪ੍ਰਵਾਨ। ਆਖੋ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।